ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ Baba Deep Singh Sahib ji, ਧੰਨ ਧੰਨ ਬਾਬਾ ਨੋਦ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਧੰਨ ਧੰਨ Baba Deep Singh Sahib ji ਦੀ ਮਹਿਮਾ ਬਹੁਤ ਨਿਆਰੀ ਏ ਖਾਲਸਾ ਜੀ। ਜਿਹੜਾ ਵੀ ਭੈਣ ਭਰਾ ਸ਼ਹੀਦਾਂ ਸਾਹਿਬ ਜਾ ਕੇ ਸੱਚੇ ਮਨ ਤੇ ਸ਼ਰਧਾ ਭਾਵਨਾ ਦੇ ਨਾਲ ਚੁਪਹਿਰਾ ਸਾਹਿਬ ਕੱਟਦਾ ਏ ਖਾਲਸਾ ਜੀ, ਉਸ ਦੀਆਂ ਆਸਾਂ ਮੁਰਾਦਾਂ ਜ਼ਰੂਰ ਪੂਰੀਆਂ ਹੁੰਦੀਆਂ ਨੇ। ਅਨੇਕਾਂ ਹੀ ਸੰਗਤਾਂ ਖਾਲਸਾ ਜੀ ਹਰ ਐਤਵਾਰ ਨੂੰ ਸ਼ਹੀਦਾਂ ਸਾਹਿਬ ਪਹੁੰਚ ਕੇ ਆਪਣੀ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਲਗਵਾਉਂਦੀਆਂ ਨੇ। ਸੋ ਇਸੇ ਤਰ੍ਹਾਂ ਖਾਲਸਾ ਜੀ, ਜਿਹੜੇ ਭੈਣ ਭਰਾ ਨੂੰ ਕੋਈ ਦੁੱਖ ਤਕਲੀਫ ਹੁੰਦਾ ਏ, ਕੋਈ ਰੋਗ ਹੁੰਦਾ ਏ, ਉਹ ਸ਼ਹੀਦਾਂ ਸਾਹਿਬ ਤੋਂ ਜੋਤ ਦਾ ਘਿਓ ਲੈ ਕੇ ਆਉਂਦਾ ਏ ਤੇ ਉਹ ਘਿਓ ਲੈ ਕੇ ਤੇ ਲਿਆ ਕੇ ਆਪਣੇ ਉਸ ਦੁੱਖ ਤਕਲੀਫ ਤੇ ਜਾਂ ਜ਼ਖਮ ਤੇ ਲਗਾਉਂਦਾ ਏ, ਤਾਂ ਖਾਲਸਾ ਜੀ ਉਹ ਉਸ ਵੀਰ ਭੈਣ ਦਾ ਦੁੱਖ ਰੋਗ ਵੀ ਕੱਟਿਆ ਜਾਂਦਾ ਏ। ਕਿਉਂਕਿ ਖਾਲਸਾ ਜੀ ਜੋਤ ਦੇ ਘਿਓ ਦੇ ਵਿੱਚ ਇੰਨੀ ਤਾਕਤ ਏ ਕਿ ਜਿਹੜੇ ਰੋਗਾਂ ਤੋਂ ਡਾਕਟਰ ਵੀ ਥੱਕ ਹਾਰ ਜਾਂਦੇ ਨੇ, ਇੱਥੇ ਤੱਕ ਕਿ ਕਈ ਵਾਰ ਜਵਾਬ ਵੀ ਦੇ ਦਿੰਦੇ ਨੇ, ਪਰ ਜਦੋਂ ਆਪਣੇ ਅੰਦਰ ਆਪਣੇ ਗੁਰੂ ਦੇ ਪ੍ਰਤੀ ਭਾਵਨਾ ਹੋਵੇ, ਸ਼ਰਧਾ ਹੋਵੇ ਖਾਲਸਾ ਜੀ, ਤਾਂ ਉਦੋਂ ਵੱਡੇ ਵੱਡੇ ਰੋਗ ਵੀ ਕੱਟੇ ਜਾਂਦੇ ਨੇ। ਕਿਉਂਕਿ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰ ਤੇ ਖਾਲਸਾ ਜੀ ਕਿਸੇ ਵੀ ਚੀਜ਼ ਦਾ ਘਾਟਾ ਨਹੀਂ। ਜੇ ਪਰਮਾਤਮਾ ਦੇਣ ਤੇ ਆ ਜਾਵੇ ਤਾਂ ਉਹ ਰਾਤੋਂ ਦਿਨ ਹੁੰਦਿਆਂ ਕੱਖਾਂ ਤੋਂ ਲੱਖਾਂ ਤੱਕ ਵੀ ਕਰ ਸਕਦਾ। ਕਈ ਭੈਣ ਭਰਾ ਤਾਂ ਖਾਲਸਾ ਜੀ ਆਪਾਂ ਇੱਦਾਂ ਦੇ ਸੁਣਦੇ ਹਾਂ ਕਿ ਉਹਨਾਂ ਨੂੰ ਡਾਕਟਰਾਂ ਦੇ ਕੋਲੋਂ ਵੀ ਜਵਾਬ ਮਿਲ ਗਿਆ ਸੀ, ਪਰ ਜਦੋਂ ਉਹਨਾਂ ਨੇ ਸ਼ਰਧਾ ਭਾਵਨਾ ਤੇ ਭਰੋਸਾ ਰੱਖ ਕੇ ਧੰਨ ਧੰਨ Baba Deep Singh Sahib ji ਦੇ ਅਸਥਾਨ ਸ਼ਹੀਦਾਂ ਸਾਹਿਬ ਤੇ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅਸਥਾਨ ਤੇ ਸ਼ਰਧਾ ਭਾਵਨਾ ਰੱਖ ਕੇ ਸੇਵਾ ਸਿਮਰਨ ਕੀਤਾ, ਅਰਦਾਸ ਬੇਨਤੀ ਕੀਤੀ, ਤੇ ਉਹ ਜਿਹੜੇ ਰੋਗ ਨੂੰ ਡਾਕਟਰਾਂ ਨੇ ਵੀ ਕਹਿ ਦਿੱਤਾ ਸੀ ਕਿ ਇਹ ਠੀਕ ਨਹੀਂ ਹੋ ਸਕਦਾ, ਖਾਲਸਾ ਜੀ ਉਹ ਵੀ ਰੋਗ ਠੀਕ ਹੋ ਗਏ ਤੇ ਡਾਕਟਰ ਵੀ ਖੁਦ ਹੈਰਾਨ ਹੋ ਗਏ ਕਿ ਤੁਸੀਂ ਇਸ ਤਰ੍ਹਾਂ ਦਾ ਕੀ ਜਾਦੂ ਟੂਣਾ ਕੀਤਾ ਹੈ, ਕਿਸ ਦੇ ਕੋਲ ਤੁਸੀਂ ਜਾਂਦੇ ਹੋ, ਕਿਸ ਬਾਬੇ ਨੂੰ ਮੰਨਦੇ ਹੋ ਕਿ ਇਹ ਰੋਗ ਤਾਂ ਠੀਕ ਹੋ ਨਹੀਂ ਸੀ ਸਕਦਾ, ਇਹ ਕਿਵੇਂ ਹੋ ਗਿਆ।
ਸੋ ਇਸੇ ਤਰ੍ਹਾਂ ਖਾਲਸਾ ਜੀ, ਇੰਨੀ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੁੰਦੀ ਏ ਤੇ ਇੱਕ ਉਹ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦਾ ਦਰ ਏ, ਜਿਸ ਦਰ ਤੋਂ ਖਾਲਸਾ ਜੀ ਕਦੇ ਵੀ ਕੋਈ ਖਾਲੀ ਨਹੀਂ ਮੁੜ ਸਕਦਾ। ਜੋ ਆਸ ਤੱਕ ਕੇ ਜਾਂਦਾ ਏ, ਭਾਵਨਾ ਦੇ ਨਾਲ ਜਾਂਦਾ ਏ, ਸ਼ਰਧਾ ਦੇ ਨਾਲ ਜਾਂਦਾ ਏ, ਉਹਦੀ ਖਾਲਸਾ ਜੀ ਕਦੇ ਵੀ ਅਰਦਾਸ ਬੇਨਤੀ ਖਾਲੀ ਨਹੀਂ ਜਾਂਦੀ, ਜ਼ਰੂਰ ਪੂਰੀ ਹੁੰਦੀ ਏ। ਸਮਾਂ ਵੀ ਲੱਗਦਾ ਪਰ ਪੂਰੀ ਜ਼ਰੂਰ ਹੁੰਦੀ ਏ। ਬਸ ਭਰੋਸਾ ਬਣਾ ਕੇ ਰੱਖੋ, ਕਿਉਂਕਿ ਆਪਣਾ ਜਿਹੜਾ ਮਨ ਏ ਖਾਲਸਾ ਜੀ, ਇਹ ਡੋਲ ਜਾਂਦਾ ਏ। ਆਪਣੇ ਮਨ ਨੂੰ ਇੰਨਾ ਕੁ ਪੱਕਾ ਕਰ ਲਓ ਕਿ ਜੇਕਰ ਤੁਹਾਨੂੰ ਕੋਈ ਆਪਣੇ ਗੁਰੂ ਤੋਂ ਤੋੜਨਾ ਵੀ ਚਾਹੇ ਤਾਂ ਤੁਹਾਡਾ ਜਿਹੜਾ ਮਨ ਏ ਇੰਨਾ ਪੱਕਾ ਹੋਣਾ ਚਾਹੀਦਾ ਹੈ ਕਿ ਆਪਣੇ ਗੁਰੂ ਦੇ ਪ੍ਰਤੀ ਭਾਵਨਾ ਹੀ ਇੰਨੀ ਹੋਵੇ, ਤੁਹਾਡੇ ਕੋਲ ਆ ਕੇ ਕੋਈ ਕੁਝ ਮਰਜ਼ੀ ਬੋਲੇ, ਪਰ ਤੁਸੀਂ ਇਹੀ ਕਹਿਣਾ ਹੈ ਕਿ ਮੇਰਾ ਗੁਰੂ ਅੱਜ ਨਹੀਂ ਤਾਂ ਕੱਲ੍ਹ ਮੇਰੀ ਅਰਦਾਸ ਬੇਨਤੀ ਜ਼ਰੂਰ ਸੁਣੇਗਾ ਤੇ ਮੈਂ ਆਪਣੇ ਹੀ ਗੁਰੂ ਤੋਂ, ਉਸ ਪਰਮਾਤਮਾ ਤੋਂ ਕਿਤੇ ਹੋਰ ਨਹੀਂ ਜਾਣਾ, ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਦਰ ਤੇ ਹੀ ਜਾਣਾ ਹੈ। ਇਸ ਦਰ ਤੋਂ ਇਲਾਵਾ ਮੈਂ ਕਿਤੇ ਹੋਰ ਸੀਸ ਨਹੀਂ ਝੁਕਾਉਣਾ। ਤੇ ਖਾਲਸਾ ਜੀ, ਵਾਹਿਗੁਰੂ ਸੱਚੇ ਪਾਤਸ਼ਾਹ ਜੀ ਅੱਗੇ ਵੀ ਇਹੀ ਅਰਦਾਸ ਬੇਨਤੀ ਕਰਿਆ ਕਰੋ ਕਿ ਪਰਮਾਤਮਾ ਜਦੋਂ ਵੀ ਮੇਰਾ ਸੀਸ ਝੁਕੇ, ਤੇਰੇ ਦਰ ਤੇ ਝੁਕੇ, ਤੇਰੇ ਦਰ ਤੋਂ ਇਲਾਵਾ ਮੈਨੂੰ ਕਿਸੇ ਤੋਂ ਮੰਗਣਾ ਨਾ ਪਵੇ ਤੇ ਨਾ ਹੀ ਕਿਸੇ ਹੋਰ ਦੇ ਅੱਗੇ ਮੈਨੂੰ ਸੀਸ ਝੁਕਾਉਣਾ ਪਵੇ। ਇੰਨੀ ਕੁ ਵਾਹਿਗੁਰੂ ਸੱਚੇ ਪਾਤਸ਼ਾਹ ਮੈਨੂੰ ਤਾਕਤ ਦੇਵੀਂ। ਜਿਵੇਂ ਅਕਸਰ ਹੀ ਖਾਲਸਾ ਜੀ ਆਪਾਂ ਦੇਖਦੇ ਹਾਂ ਕਿ ਕਈ ਭੈਣ ਭਰਾ ਦੁਨਿਆਵੀ ਚੀਜ਼ਾਂ ਦੇ ਲਈ ਅਰਦਾਸ ਬੇਨਤੀ ਵੱਧ ਕਰਦੇ ਨੇ। ਸੋ ਖਾਲਸਾ ਜੀ, ਉਹ ਵਸਤੂਆਂ ਚੀਜ਼ਾਂ ਵੀ ਜ਼ਰੂਰੀ ਨੇ, ਪਰ ਨਾਲ ਨਾਲ ਤੁਸੀਂ ਨਾਮ ਦੀ ਦਾਤ ਵੀ ਮੰਗਿਆ ਕਰੋ, ਕਿਉਂਕਿ ਖਾਲਸਾ ਜੀ ਜੇ ਆਪਾਂ ਨਾਮ ਦੀ ਦਾਤ ਮੰਗਾਂਗੇ ਵਾਹਿਗੁਰੂ ਤੋਂ, ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਫਿਰ ਕਿਰਪਾ ਸਦਕਾ ਆਪਾਂ ਨਾਮ ਸਿਮਰਨ ਕਰਾਂਗੇ ਤੇ ਫਿਰ ਹੀ ਅਰਦਾਸ ਕਰਾਂਗੇ ਤਾਂ ਆਪਣੀ ਅਰਦਾਸ ਬੇਨਤੀ ਪੂਰੀ ਹੋਵੇਗੀ। ਇਸ ਕਰਕੇ ਸਰਬੱਤ ਦੇ ਭਲੇ ਦੇ ਨਾਲ ਨਾਲ ਆਪਣੇ ਲਈ ਨਾਮ ਦੀ ਦਾਤ ਵੀ ਜ਼ਰੂਰ ਮੰਗਿਆ ਕਰੋ। ਸੋ ਇਸੇ ਤਰ੍ਹਾਂ ਖਾਲਸਾ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਇੱਕ ਵੀਰ ਦੀ ਵਾਰਤਾ ਸਾਂਝੀ ਕਰਨ ਲੱਗੇ ਹਾਂ, ਹੱਡਬੀਤੀ ਸਾਂਝੀ ਕਰਨ ਲੱਗੇ ਹਾਂ, ਜੋ ਕਿ ਵੀਰ ਦਿੱਲੀ ਰਹਿੰਦੇ ਨੇ, ਦਿੱਲੀ ਤੋਂ ਨੇ। ਕਿਵੇਂ ਉਹਨਾਂ ਦਾ ਧੰਨ ਧੰਨ Baba Deep Singh ਸਾਹਿਬ ਜੀ ਤੇ ਵਿਸ਼ਵਾਸ ਬਣਿਆ ਤੇ ਵੀਰ ਦਿੱਲੀਓਂ ਅੰਮ੍ਰਿਤਸਰ ਸਾਹਿਬ ਸ਼ਹੀਦਾਂ ਸਾਹਿਬ ਚੁਪਹਿਰਾ ਸਾਹਿਬ ਕੱਟਣ ਦੇ ਤੇ ਆਉਂਦੇ ਰਹੇ ਹਰ ਐਤਵਾਰ ਨੂੰ। ਸੋ ਖਾਲਸਾ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵੀਰ ਦੀ ਵਾਰਤਾ ਸਾਂਝੀ ਕਰਾਂਗੇ ਤੇ ਨਾਲ ਨਾਲ ਖਾਲਸਾ ਜੀ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਕਿ ਜੇਕਰ ਤੁਸੀਂ ਵੀ ਧੰਨ ਧੰਨ Baba Deep Singh ਸਾਹਿਬ ਜੀ ਦੇ ਅਸਥਾਨ ਤੇ ਚੁਪਹਿਰਾ ਸਾਹਿਬ ਕੱਟਣ ਜਾਂਦੇ ਹੋ ਤਾਂ ਤੁਸੀਂ ਇਸ ਜਗ੍ਹਾ ਦੇ ਉੱਪਰ ਬੈਠ ਕੇ ਜ਼ਰੂਰ ਚੁਪਹਿਰਾ ਸਾਹਿਬ ਕੱਟਿਆ ਕਰੋ। ਇੱਥੇ ਬੈਠ ਕੇ ਚੁਪਹਿਰਾ ਸਾਹਿਬ ਕੱਟਣ ਦੇ ਨਾਲ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਅੱਗੇ, ਸ਼ਹੀਦਾਂ ਸਿੰਘਾਂ ਦੇ ਅੱਗੇ ਕੀਤੀ ਗਈ ਅਰਦਾਸ ਬੇਨਤੀ ਕਦੇ ਵੀ ਖਾਲੀ ਨਹੀਂ ਜਾਂਦੀ। ਸੋ ਇਸ ਵੀਡੀਓ ਨੂੰ ਧਿਆਨ ਦੇ ਨਾਲ ਖਾਲਸਾ ਜੀ ਅੰਤ ਦੇ ਤੱਕ ਜ਼ਰੂਰ ਸੁਣਿਓ ਤਾਂ ਜੋ ਕਿ ਤੁਹਾਨੂੰ ਚੰਗੀ ਤਰ੍ਹਾਂ ਸਮਝ ਲੱਗ ਸਕੇ। ਸੋ ਖਾਲਸਾ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕੁਐਸਟ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਜੇਕਰ ਖਾਲਸਾ ਜੀ ਤੁਸੀਂ ਇੱਕ ਸ਼ੇਅਰ ਕਰ ਦਿੰਦੇ ਹੋ, ਤੁਹਾਡੇ ਇੱਕ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਵੀਰ ਭੈਣ ਤੱਕ ਪਹੁੰਚਦੀ ਵੀਡੀਓ, ਉਹ ਗੁਰਬਾਣੀ ਦੇ ਨਾਲ ਜੁੜਦਾ ਹੈ, ਗਲਤ ਰਸਤੇ ਤੋਂ ਸਿੱਧੇ ਰਸਤੇ ਤੇ ਆਉਂਦਾ ਹੈ, ਤਾਂ ਕਿਤੇ ਨਾ ਕਿਤੇ ਖਾਲਸਾ ਜੀ ਕਿਸੇ ਵੀਰ ਭੈਣ ਦਾ ਭਲਾ ਹੁੰਦਾ ਹੈ। ਇਸ ਕਰਕੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਸੋ ਇਸੇ ਤਰ੍ਹਾਂ ਖਾਲਸਾ ਜੀ ਉਸ ਵੀਰ ਨੇ ਦੱਸਿਆ, ਕਹਿੰਦੇ ਕਿ ਮੈਂ ਬਹੁਤ ਵਧੀਆ ਸੀ, ਕਹਿੰਦੇ ਕਿ ਆਪਣੇ ਵਧੀਆ ਕੰਮ ਕਾਰ ਕਰਦਾ ਸੀ, ਪੜ੍ਹਿਆ ਲਿਖਿਆ ਸੀ। ਕਹਿੰਦੇ ਕਿ ਮੈਂ ਜਿਵੇਂ ਹੀ ਕਾਲਜ ਦੇ ਵਿੱਚ ਸਟੱਡੀ ਕਰਨ ਦੇ ਲਈ ਜਾਂਦਾ ਤੇ ਮੇਰੀ ਸੰਗਤ ਕਦੋਂ ਮਾੜੀ ਹੋ ਜਾਂਦੀ ਏ, ਕਹਿੰਦੇ ਜਿਸ ਦੇ ਬਾਰੇ ਮੈਨੂੰ ਪਤਾ ਵੀ ਨਹੀਂ ਲੱਗਦਾ। ਤਾਂ ਖਾਲਸਾ ਜੀ ਸੰਗਤ ਮਾੜੀ ਹੋਣ ਦੇ ਨਾਲ ਨਾਲ ਵੀਰ ਦੱਸਦੇ ਕਿ ਮੈਂ ਖੁਦ ਵੀ ਗਲਤ ਕੰਮ ਕਰਨੇ ਸ਼ੁਰੂ ਕਰ ਦਿੰਦਾ। ਕਹਿੰਦੇ ਕਿ ਮੈਂ ਇੰਨਾ ਜ਼ਿਆਦਾ ਨਸ਼ਿਆਂ ਦਾ ਸੇਵਨ ਕਰਦਾ, ਕਹਿੰਦੇ ਕਿ ਮੈਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਨਸ਼ਾ ਨਹੀਂ ਸੀ ਛੱਡਦਾ। ਕਹਿੰਦੇ ਇੱਥੇ ਤੱਕ ਕਿ ਮੈਂ ਚਿੱਟੇ ਦਾ ਨਸ਼ਾ ਵੀ ਕਰਨ ਲੱਗ ਗਿਆ ਸੀ। ਕਹਿੰਦੇ ਕਿ ਜਿਵੇਂ ਕਦੇ ਕਿਸੇ ਤੋਂ ਲੈ ਕੇ ਕਹਿੰਦੇ ਨਸ਼ਾ ਕਰ ਲੈਣਾ, ਪਰ ਕਦੇ ਘਰੋਂ ਲੈ ਕੇ ਪੈਸੇ ਚੋਰੀ ਕਰ ਲੈਣੀ। ਜਿਵੇਂ ਅਕਸਰ ਹੀ ਖਾਲਸਾ ਜੀ ਆਪਾਂ ਸੁਣਦੇ ਵੀ ਹਾਂ ਤੇ ਦੇਖਦੇ ਵੀ ਹਾਂ ਕਿ ਜਿਹੜੇ ਘਰ ਦੇ ਵਿੱਚ ਨਸ਼ਾ ਹੁੰਦਾ ਏ ਜਾਂ ਜਿਹੜੇ ਘਰ ਪਰਿਵਾਰ ਦਾ ਧੀ ਪੁੱਤ ਨਸ਼ੇ ਤੇ ਲੱਗ ਜਾਂਦਾ ਏ, ਉਹ ਪਰਿਵਾਰ ਖਾਲਸਾ ਜੀ ਘਰ ਉੱਜੜ ਜਾਂਦਾ ਏ। ਸੋ ਵਾਹਿਗੁਰੂ ਸੱਚੇ ਪਾਤਸ਼ਾਹ ਸਾਰੇ ਸੰਸਾਰ ਤੇ ਮਿਹਰ ਭਰਿਆ ਹੱਥ ਰੱਖਣ, ਤਾਂ ਜੋ ਕਿ ਇਹ ਜੋ ਵੀ ਵੀਰ ਭੈਣ ਨਸ਼ਿਆਂ ਤੇ ਲੱਗਦੇ ਨੇ, ਇਹਨਾਂ ਚੀਜ਼ਾਂ ਤੋਂ ਦੂਰ ਹੋ ਕੇ ਗੁਰਬਾਣੀ ਦੇ ਨਾਲ ਜੁੜਨ। ਸੋ ਇਸ ਤਰ੍ਹਾਂ ਖਾਲਸਾ ਜੀ ਵੀਰ ਦੱਸਦੇ ਕਿ ਪਹਿਲਾਂ ਤਾਂ ਮੈਂ ਕਿਸੇ ਤੋਂ ਲੈ ਕੇ, ਜਿਵੇਂ ਨਵਾਂ ਨਵਾਂ ਕਿਸੇ ਨੇ ਕਹਿੰਦੇ ਮੈਨੂੰ ਨਸ਼ੇ ਤੇ ਲਗਾਇਆ, ਉਸ ਨੇ ਮੈਨੂੰ ਦੇ ਦੇਣਾ। ਜਦੋਂ ਕਹਿੰਦੇ ਕਿ ਮੈਨੂੰ ਬਹੁਤੀ ਜ਼ਿਆਦਾ ਲੱਤ ਲੱਗ ਗਈ ਨਸ਼ੇ ਦੀ, ਤਾਂ ਕਹਿੰਦੇ ਫਿਰ ਮੈਂ ਘਰ ਤੋਂ ਕਦੇ ਚੋਰੀ ਕਰਨੀ, ਕਦੇ ਪੈਸੇ ਲੈਣੇ, ਕਦੇ ਲੜਾਈ ਕਲੇਸ਼ ਕਰਕੇ ਕੋਈ ਚੀਜ਼ ਵੇਚਣੀ। ਕਹਿੰਦੇ ਕਿਉਂਕਿ ਮੇਰੇ ਤੋਂ ਕੰਟਰੋਲ ਹੀ ਨਹੀਂ ਸੀ ਹੁੰਦਾ। ਸੋ ਇਸ ਤਰ੍ਹਾਂ ਖਾਲਸਾ ਜੀ ਵੀਰ ਨੇ ਦੱਸਿਆ, ਕਹਿੰਦੇ ਕਿ ਥੱਕ ਹਾਰ ਕੇ ਘਰ ਵਾਲੇ ਵੀ ਤੰਗ ਪਰੇਸ਼ਾਨ ਮੇਰੇ ਤੋਂ ਹੋਣ ਲੱਗੇ। ਕਹਿੰਦੇ ਕਿ ਦਿਨ ਦੀ ਪਤਾ ਨਹੀਂ ਕਿੰਨੀ ਵਾਰ ਸਾਡੇ ਘਰ ਦੇ ਵਿੱਚ ਲੜਾਈ ਕਲੇਸ਼ ਹੋਣਾ, ਕੁੱਟਮਾਰ ਹੋਣੀ ਮੇਰੇ ਨਸ਼ੇ ਨੂੰ ਲੈ ਕੇ। ਕਿਉਂਕਿ ਕਹਿੰਦੇ ਵੀਰ ਵੀ ਮੇਰੇ ਮਾਤਾ ਪਿਤਾ ਚੰਗਾ ਸੋਚਦੇ ਸੀ, ਕਹਿੰਦੇ ਪਰ ਉਸ ਸਮੇਂ ਮੈਨੂੰ ਵੀ ਕੋਈ ਸੁਰਤ ਖਿਆਲ ਹੈ ਹੀ ਨਹੀਂ ਸੀ ਕਿ ਮੈਂ ਮੇਰੇ ਲਈ ਕੀ ਸਹੀ ਹੈ ਕੀ ਨਹੀਂ, ਮੈਂ ਕੀ ਸਹੀ ਕਰ ਰਿਹਾ ਕੀ ਗਲਤ ਕਰ ਰਿਹਾ। ਸੋ ਇਸ ਤਰ੍ਹਾਂ ਕਰਦਿਆਂ ਕਰਦਿਆਂ ਖਾਲਸਾ ਜੀ ਵੀਰ ਦੱਸਦੇ ਆ ਕਿ ਘਰ ਦੇ ਵਿੱਚ ਵੀ ਕੋਈ ਚੀਜ਼ ਵੇਚਣ ਨੂੰ ਰਹੀ ਨਾ ਤੇ ਘਰ ਦੇ ਵਿੱਚੋਂ ਪੈਸਾ ਵੀ ਨਾ ਮਿਲਣਾ। ਕਹਿੰਦੇ ਕਿ ਜਿਵੇਂ ਚਿੱਟੇ ਵਾਲੇ ਜੋ ਨਸ਼ਾ ਕਰਦੇ ਨੇ, ਕਹਿੰਦੇ ਉਹਨਾਂ ਨੇ ਇੱਕ ਸਰਿੰਜ ਦਾ ਕਿੰਨੀ ਵਾਰ ਇਸਤੇਮਾਲ ਕਰਨ ਕਰਕੇ ਤੇ ਵੀਰ ਦੱਸਦੇ ਆ ਕਿ ਮੈਨੂੰ ਬਹੁਤ ਭਿਆਨਕ ਬਿਮਾਰੀ ਲੱਗ ਗਈ ਸੀ। ਕਹਿੰਦੇ ਮੈਨੂੰ ਏਡਸ ਦੀ ਬਿਮਾਰੀ ਲੱਗ ਗਈ ਸੀ। ਕਹਿੰਦੇ ਕਿ ਜਿਹੜਾ ਕਿ ਇੱਕ ਤੋਂ ਦੂਸਰੇ ਦੀ ਕਹਿੰਦੇ ਸਿਰਿੰਜ ਯੂਜ਼ ਕਰਨ ਦੇ ਨਾਲ ਕਹਿੰਦੇ ਕਿ ਮੈਨੂੰ ਇੰਨੀ ਵੱਡਾ ਰੋਗ ਲੱਗ ਗਿਆ। ਤਾਂ ਖਾਲਸਾ ਜੀ ਵੀਰ ਦੱਸਦੇ ਆ ਕਿ ਜਦੋਂ ਮੈਨੂੰ ਇੰਨੀ ਭਿਆਨਕ ਬਿਮਾਰੀ ਲੱਗੀ, ਕਹਿੰਦੇ ਕਿ ਫਿਰ ਮੈਨੂੰ ਥੋੜ੍ਹਾ ਬਹੁਤ ਸੋਚਣਾ ਮੈਂ ਸ਼ੁਰੂ ਕੀਤਾ ਕਿ ਇਹ ਮੈਂ ਗਲਤ ਰਸਤੇ ਤੇ ਗਿਆ, ਗਲਤ ਰਸਤੇ ਤੇ ਜਾਣ ਕਰਕੇ ਮੇਰੇ ਨਾਲ ਇੱਦਾਂ ਹੋਇਆ ਕਿ ਜੇ ਮੈਂ ਨਸ਼ਿਆਂ ਦੇ ਰਸਤੇ ਤੇ ਨਾ ਤੁਰਦਾ ਤੇ ਮੈਨੂੰ ਇਹ ਪ੍ਰੋਬਲਮ ਨਾ ਆਉਂਦੀ। ਤਾਂ ਖਾਲਸਾ ਜੀ ਵੀਰ ਦੱਸਦੇ ਆ ਕਿ ਇੰਨੀ ਭਿਆਨਕ ਬਿਮਾਰੀ ਲੱਗਣ ਤੇ ਕਹਿੰਦੇ ਮੈਂ ਬਹੁਤ ਜ਼ਿਆਦਾ ਇਲਾਜ ਵੀ ਕਰਵਾਇਆ, ਕਈ ਡਾਕਟਰਾਂ ਦੇ ਕੋਲ ਕਹਿੰਦੇ ਗਿਆ, ਪਰ ਮੇਰਾ ਰੋਗ ਇੱਥੇ ਤੱਕ ਵਧਿਆ ਹੋਇਆ ਸੀ। ਕਹਿੰਦੇ ਕਿ ਮੇਰੇ ਸਰੀਰ ਦੇ ਵਿੱਚੋਂ ਕਹਿੰਦੇ 20-25 ਕਿਲੋ ਭਾਰ ਵੀ ਘਟ ਗਿਆ ਸੀ, ਮੇਰਾ ਸਰੀਰ ਸੁੱਕਣਾ ਸ਼ੁਰੂ ਹੋ ਗਿਆ ਸੀ। ਤੇ ਮੈਨੂੰ ਡਾਕਟਰਾਂ ਨੇ ਮੈਡੀਸਿਨ ਤਾਂ ਦੇ ਦੇਣੀ, ਪਰ ਇਹ ਕਹਿਣਾ ਕਿ ਠੀਕ ਹੋਵੇਗਾ ਕਿ ਨਾ, ਇਸ ਬਾਰੇ ਕੁਛ ਨਹੀਂ ਕਹਿ ਸਕਦੇ ਕਿਉਂਕਿ ਤੇਰੀ ਪ੍ਰੋਬਲਮ ਜ਼ਿਆਦਾ ਵੱਧ ਗਈ ਹੈ। ਸੋ ਇਸ ਤਰ੍ਹਾਂ ਖਾਲਸਾ ਜੀ ਵੀਰ ਦੱਸਦੇ ਕਿ ਇੱਦਾਂ ਕਰਦਿਆਂ ਕਰਦਿਆਂ ਮੈਨੂੰ ਮਹੀਨਾ 2 ਮਹੀਨੇ ਲੰਘੇ, ਕਾਫੀ ਸਮਾਂ ਵੀ ਲੰਘ ਗਿਆ ਸੀ ਕਹਿੰਦੇ, ਪਰ ਮੈਨੂੰ ਕੋਈ ਫਰਕ ਨਹੀਂ ਸੀ ਪੈਂਦਾ। ਉਸ ਤੋਂ ਬਾਅਦ ਦੇ ਵਿੱਚ ਖਾਲਸਾ ਜੀ ਵੀਰ ਦੱਸਦੇ ਕਿ ਮੈਂ ਪਰਮਾਤਮਾ ਨੂੰ ਅਰਦਾਸ ਬੇਨਤੀ ਕਰਨ ਲੱਗਾ ਕਿ ਵਾਹਿਗੁਰੂ ਸੱਚੇ ਪਾਤਸ਼ਾਹ, ਮੈਨੂੰ ਕੋਈ ਰਸਤਾ ਦਿਖਾਓ, ਮੇਰੀ ਇਹ ਜਿਹੜੀ ਐਡਾ ਵੱਡਾ ਰੋਗ ਲੱਗਾ ਏ ਇਹ ਠੀਕ ਹੋ ਜਾਵੇ, ਇਹ ਬਿਮਾਰੀ ਠੀਕ ਹੋ ਜਾਵੇ ਮੇਰੀ, ਅੱਜ ਤੋਂ ਬਾਅਦ ਮੈਂ ਕਿਸੇ ਵੀ ਤਰ੍ਹਾਂ ਦਾ ਨਸ਼ਾ ਨਹੀਂ ਕਰਾਂਗਾ। ਇਸ ਤਰ੍ਹਾਂ ਖਾਲਸਾ ਜੀ ਵੀਰ ਦੱਸਦੇ ਕਿ ਪਰਮਾਤਮਾ ਵੱਲੋਂ ਹੀ ਮੇਰੇ ਮਨ ਮਿਹਰ ਪਈ। ਕਹਿੰਦੇ ਕਿ ਮੈਂ ਸੋਚਿਆ ਕਿ ਮੈਂ ਭਾਵੇਂ ਮਰ ਵੀ ਜਾਵਾਂ, ਮੈਂ ਨਸ਼ਾ ਨਹੀਂ ਕਰਨਾ ਅੱਜ ਬਾਅਦ। ਕਹਿੰਦੇ ਕਿ ਮੈਂ ਬਹੁਤ ਔਖਾ ਵੀ ਹੋਇਆ। ਕਹਿੰਦੇ ਕਿ ਮੈਂ ਇਸ ਤਰ੍ਹਾਂ ਕਿਤੋਂ ਸੁਣਿਆ ਕਿ ਧੰਨ ਧੰਨ Baba Deep Singh ਸਾਹਿਬ ਜੀ ਦੇ ਅਸਥਾਨ ਤੇ ਚੁਪਹਿਰਾ ਸਾਹਿਬ ਕੱਟਣ ਦੇ ਨਾਲ ਸਾਰੇ ਦੁੱਖ ਰੋਗ ਵੀ ਦੂਰ ਹੁੰਦੇ ਨੇ ਤੇ ਜੇ ਸੱਚੇ ਮਨ ਤੇ ਸ਼ਰਧਾ ਭਾਵਨਾ ਦੇ ਨਾਲ ਅਰਦਾਸ ਬੇਨਤੀ ਕਰੀਏ ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਅਰਦਾਸ ਬੇਨਤੀ ਨੂੰ ਵੀ ਪੂਰਾ ਕਰਦੇ ਨੇ। ਇਸ ਤਰ੍ਹਾਂ ਖਾਲਸਾ ਜੀ ਵੀਰ ਕਹਿੰਦੇ ਕਿ ਮੈਂ ਉਸ ਸਮੇਂ ਕਹਿੰਦੇ ਮੇਰੀ ਹਾਲਤ ਨਹੀਂ ਸੀ ਗੁਰਦੁਆਰਾ ਸਾਹਿਬ ਆਉਣ ਦੀ, ਸ਼ਹੀਦਾਂ ਸਾਹਿਬ, ਕਹਿੰਦੇ ਕਿਉਂਕਿ ਮੇਰਾ ਸਰੀਰ ਕਮਜ਼ੋਰ ਹੋ ਗਿਆ ਸੀ, ਮੇਰਾ ਭਾਰ ਵੀ ਅੱਧਾ ਹੀ ਰਹਿ ਗਿਆ ਸੀ, ਅੱਧਾ ਭਾਰ ਕਹਿੰਦੇ ਮੇਰਾ ਘਟ ਗਿਆ ਸੀ, ਮੇਰਾ ਸਰੀਰ ਸੁੱਕਣਾ ਸ਼ੁਰੂ ਹੋ ਗਿਆ ਸੀ, ਮੈਨੂੰ ਕਿਸੇ ਵੀ ਤਰ੍ਹਾਂ ਦੀ ਕਹਿੰਦੇ ਦਵਾਈ ਅਸਰ ਨਹੀਂ ਸੀ ਕਰਦੀ। ਇਸ ਚੀਜ਼ ਦਾ ਕਿਤੇ ਨਾ ਕਿਤੇ ਖਾਲਸਾ ਜੀ ਵੀਰ ਦੱਸਦੇ ਆ ਕਿ ਮੈਨੂੰ ਬਹੁਤ ਜ਼ਿਆਦਾ ਪਛਤਾਵਾ ਸੀ। ਸੋ ਇਸੇ ਤਰ੍ਹਾਂ ਖਾਲਸਾ ਜੀ ਵੀਰ ਦੱਸਦੇ ਆ ਕਿ ਕਹਿੰਦੇ ਜਦੋਂ ਮੈਨੂੰ ਚੁਪਹਿਰਾ ਸਾਹਿਬ ਦੇ ਬਾਰੇ ਪਤਾ ਲੱਗਾ ਤੇ ਕਹਿੰਦੇ ਮੈਂ ਘਰ ਦੇ ਵਿੱਚ ਹੀ ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕਰ ਦਿੱਤਾ ਤੇ ਧੰਨ ਧੰਨ Baba Deep Singh ਸਾਹਿਬ ਜੀ ਦੇ ਦਰ ਤੇ ਇਹ ਘਰ ਬੈਠਿਆਂ ਹੀ ਅਰਦਾਸ ਬੇਨਤੀ ਕੀਤੀ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਧੰਨ ਧੰਨ Baba Deep Singh ਸਾਹਿਬ ਜੀ ਕਿ ਮੇਰੀ ਇਹ ਬਿਮਾਰੀ ਨੂੰ ਠੀਕ ਕਰ ਦਿਓ, ਮੈਨੂੰ ਦਵਾਈ ਅਸਰ ਕਰਨਾ ਸ਼ੁਰੂ ਕਰ ਦੇਵੇ। ਜਦੋਂ ਮੈਂ ਥੋੜ੍ਹਾ ਬਹੁਤ ਵੀ ਚੱਲਣਾ ਫਿਰਨਾ ਸ਼ੁਰੂ ਕਰ ਦਿੱਤਾ, ਮੇਰੇ ਸਰੀਰ ਦੇ ਵਿੱਚ ਥੋੜ੍ਹੀ ਬਹੁਤ ਵੀ ਤਾਕਤ ਆ ਗਈ ਤਾਂ ਮੈਂ ਤੁਹਾਡੇ ਦਰ ਤੇ 21 ਚੁਪਹਿਰਾ ਸਾਹਿਬ ਕੱਟ ਕੇ ਜਾਵਾਂਗਾ। ਮੇਰੀ ਵਾਹਿਗੁਰੂ ਸੱਚੇ ਪਾਤਸ਼ਾਹ Baba Deep Singh ਸਾਹਿਬ ਜੀ ਅਰਦਾਸ ਬੇਨਤੀ ਸੁਣੋ। ਕਹਿੰਦੇ ਇਸ ਤਰ੍ਹਾਂ ਮੈਂ ਅਰਦਾਸ ਬੇਨਤੀ ਕਰਕੇ ਖਾਲਸਾ ਜੀ ਵੀਰ ਨੇ ਦੱਸਿਆ ਕਿ ਚੁਪਹਿਰਾ ਸਾਹਿਬ ਕੱਟਣੇ ਸ਼ੁਰੂ ਕਰ ਦਿੱਤੇ। ਜਦੋਂ ਇਸ ਤਰ੍ਹਾਂ ਚੁਪਹਿਰਾ ਸਾਹਿਬ ਕੱਟਣੇ ਸ਼ੁਰੂ ਕੀਤੇ ਤਾਂ ਖਾਲਸਾ ਜੀ ਵੀਰ ਨੂੰ 8 ਦਿਨਾਂ ਦੇ ਵਿੱਚ ਵਿੱਚ ਪਹਿਲਾਂ ਨਾਲੋਂ ਜਿਵੇਂ ਸਰੀਰ ਦੇ ਵਿੱਚ ਕੁਝ ਫਰਕ ਲੱਗਣਾ ਸ਼ੁਰੂ ਹੋਇਆ। ਜਿਵੇਂ ਵੀਰ ਦੱਸਦੇ ਆ ਕਿ ਮੈਨੂੰ ਥੋੜ੍ਹੀ ਬਹੁਤ ਜਿਵੇਂ ਐਨਰਜੀ ਆਉਣੀ ਸ਼ੁਰੂ ਹੋਈ, ਮੈਨੂੰ ਇੱਦਾਂ ਲੱਗਣਾ ਕਿ ਜਿਵੇਂ ਮੇਰੇ ਸਰੀਰ ਦੇ ਵਿੱਚ ਪਹਿਲਾਂ ਦੇ ਨਾਲੋਂ ਥੋੜ੍ਹੀ ਤਾਕਤ ਏ।
ਤਾਂ ਖਾਲਸਾ ਜੀ ਵੀਰ ਦੱਸਦੇ ਆ ਕਿ ਜਦੋਂ ਮੈਨੂੰ ਇੱਦਾਂ ਲੱਗਾ ਤਾਂ ਕਹਿੰਦੇ ਮੈਂ ਫਿਰ ਚੁਪਹਿਰਾ ਸਾਹਿਬ ਰੈਗੂਲਰ ਰੱਖੇ। ਕਹਿੰਦੇ ਹੌਲੀ ਹੌਲੀ ਕਰਕੇ ਮਹੀਨਾ 2 ਮਹੀਨੇ ਮੈਂ ਲਗਾਤਾਰ ਘਰ ਬੈਠ ਕੇ ਚੁਪਹਿਰਾ ਸਾਹਿਬ ਕੱਟੇ, ਤਾਂ ਕਹਿੰਦੇ ਮੇਰਾ ਜਿਹੜਾ ਰੋਗ ਸੀ ਅੱਗੇ ਤੋਂ ਅੱਧਾ ਹੀ ਰਹਿ ਗਿਆ। ਜਦੋਂ ਕਹਿੰਦੇ ਕਿ ਮੇਰੇ ਸਰੀਰ ਦੇ ਵਿੱਚ ਥੋੜ੍ਹਾ ਜਿਹਾ ਵਧੀਆ ਮੈਂ ਵਧੀਆ ਖੜ੍ਹ ਬੈਠ ਸਕਦਾ ਸੀ, ਮੇਰਾ ਸਰੀਰ ਜਿਹੜਾ ਕੰਬਦਾ ਸੀ ਉਹ ਹਟ ਗਿਆ ਸੀ, ਸਰੀਰ ਦੇ ਵਿੱਚ ਪਹਿਲਾਂ ਨਾਲੋਂ ਕਾਫੀ ਐਨਰਜੀ, ਤਾਕਤ ਸੀ। ਕਹਿੰਦੇ ਮੈਂ ਸੋਚਿਆ ਕਿਉਂ ਨਾ ਹੁਣ ਮੈਂ 21 ਚੁਪਹਿਰਾ ਸਾਹਿਬ ਜਿਹੜੇ ਸੁੱਖੇ ਨੇ ਤੇ ਉਹ ਮੈਂ ਧੰਨ ਧੰਨ Baba Deep Singh ਸਾਹਿਬ ਜੀ ਦੇ ਅਸਥਾਨ 'ਤੇ ਜਾ ਕੇ ਕੱਟ ਕੇ ਤੇ ਆਪਣੀ ਸੁੱਖਣਾ ਲਾਹ ਕੇ ਆਉਣਾ। ਸੋ ਇਸ ਤਰ੍ਹਾਂ ਖਾਲਸਾ ਜੀ ਵੀਰ ਨੇ ਦੱਸਿਆ, ਕਹਿੰਦੇ ਕਿ ਮੈਂ ਸ਼ਹੀਦਾਂ ਸਾਹਿਬ ਦਿੱਲੀ ਤੋਂ ਅੰਮ੍ਰਿਤਸਰ ਸਾਹਿਬ ਆਉਣਾ, ਸ਼ਹੀਦਾਂ ਸਾਹਿਬ ਹਰ ਐਤਵਾਰ ਨੂੰ ਚੁਪਹਿਰਾ ਸਾਹਿਬ ਕੱਟਣਾ। ਕਹਿੰਦੇ ਬਿਨਾਂ ਨਾਗੇ ਮੈਂ 21 ਚੁਪਹਿਰਾ ਸਾਹਿਬ ਹਰ ਐਤਵਾਰ ਸ਼ਹੀਦਾਂ ਸਾਹਿਬ ਮੈਂ ਕੱਟਣ ਆਉਂਦਾ ਸੀ ਤੇ ਉਹ 21 ਚੁਪਹਿਰਾ ਸਾਹਿਬ ਹੀ ਖਾਲਸਾ ਜੀ ਵੀਰ ਦੱਸਦੇ ਆ ਕਿ ਮੈਂ ਸ਼ਹੀਦਾਂ ਸਾਹਿਬ ਕੱਟੇ ਤੇ ਮੈਨੂੰ ਕੁਝ ਸਮਝ ਹੀ ਨਾ ਲੱਗਿਆ ਕਿ ਉਹ 21 ਚੁਪਹਿਰਾ ਸਾਹਿਬ ਕੱਟਣ ਦੇ ਵਿੱਚ ਵਿੱਚ ਮੇਰੇ ਸਰੀਰ ਦੇ ਵਿੱਚ ਇੰਨੀ ਐਨਰਜੀ, ਮੇਰੇ ਸਰੀਰ ਦੇ ਵਿੱਚ ਇੰਨੀ ਚੁਸਤੀ ਫੁਰਤੀ ਆ ਗਈ, ਮੈਨੂੰ ਕੁਝ ਪਤਾ ਹੀ ਨਾ ਲੱਗਾ। ਉਸ ਤੋਂ ਬਾਅਦ ਵਿੱਚ ਖਾਲਸਾ ਜੀ ਵੀਰ ਦੱਸਦੇ ਆ ਕਿ ਜਦੋਂ ਮੈਂ ਚੁਪਹਿਰਾ ਸਾਹਿਬ ਕੱਟ ਲਏ, ਪਰ ਮੈਂ ਇੱਕ ਦਿਨ ਬੈਠਾ ਸੋਚਣ ਲੱਗਾ ਵੀ ਕਿਉਂ ਨਾ ਮੈਂ ਇੱਕ ਆਪਣੀ ਰਿਪੋਰਟ ਦੁਬਾਰਾ ਤੋਂ ਕਰਵਾਵਾਂ ਕਿ ਮੈਨੂੰ ਅੱਗੇ ਨਾਲੋਂ ਆਪਣੀ ਸਿਹਤ ਦੇ ਵਿੱਚ ਤਾਂ ਮੈਨੂੰ 100% ਫਰਕ ਲੱਗਦਾ ਹੈ, ਪਰ ਮੈਨੂੰ ਇੱਕ ਵਾਰ ਰਿਪੋਰਟ ਕਰਵਾਉਣੀ ਚਾਹੀਦੀ ਹੈ। ਸੋ ਇਸ ਤਰ੍ਹਾਂ ਖਾਲਸਾ ਜੀ ਵੀਰ ਕਹਿੰਦੇ ਕਿ ਜਦੋਂ ਮੈਂ ਸੈਂਪਲ ਦੇ ਕੇ ਕਹਿੰਦੇ ਆਪਣੀ ਰਿਪੋਰਟ ਭੇਜੀ ਤੇ ਕੁਝ ਦਿਨਾਂ ਦੇ ਬਾਅਦ ਦੇ ਵਿੱਚ ਕਹਿੰਦੇ ਕਿ ਮੈਨੂੰ ਪਤਾ ਲੱਗਦਾ ਏ ਕਿ ਮੇਰੇ ਤਾਂ ਜਿਹੜੀ ਰਿਪੋਰਟ ਏ ਬਿਲਕੁਲ ਨੋਰਮਲ ਆਈ ਏ, ਮੈਨੂੰ ਜੋ ਪ੍ਰੋਬਲਮ ਸੀ ਉਹ ਤਾਂ 0% ਏ, ਬਿਲਕੁਲ ਹੀ ਨਹੀਂ ਆਈ। ਤਾਂ ਖਾਲਸਾ ਜੀ ਵੀਰ ਦੱਸਦੇ ਆ ਕਿ ਡਾਕਟਰ ਵੀ ਹੈਰਾਨ, ਉਹ ਕਹਿੰਦੇ ਕਿ ਇੱਦਾਂ ਕਿੱਦਾਂ ਹੋ ਸਕਦਾ ਹੈ ਕਿ 3-4 ਮਹੀਨਿਆਂ ਦੇ ਵਿੱਚ ਇੰਨੀ ਵੱਡੀ ਬਿਮਾਰੀ, ਇੰਨੀ ਪ੍ਰੋਬਲਮ ਤੇਰੀ ਕਿ ਤੇਰਾ ਸਰੀਰ ਸਹੀ ਹੋਣ ਦੀ ਬਜਾਏ ਦਿਨ ਬਰ ਦਿਨ ਘਟਦਾ ਹੀ ਜਾਂਦਾ ਸੀ। ਉਹਨਾਂ ਨੇ ਖਾਲਸਾ ਜੀ ਵੀਰ ਦੱਸਦੇ ਕਿ ਡਾਕਟਰ ਕਹਿਣ ਲੱਗੇ ਤੁਸੀਂ ਕਿਤੋਂ ਨਾ ਕਿਤੋਂ ਦਵਾਈ ਜ਼ਰੂਰ ਲਈ ਹੋਣੀ ਹੈ, ਪਰ ਖਾਲਸਾ ਜੀ ਵੀਰ ਕਹਿੰਦੇ ਕਿ ਮੈਂ ਦਵਾਈ ਤਾਂ ਕਿਤੋਂ ਨਹੀਂ ਲਈ, ਪਰ ਮੈਂ ਧੰਨ ਧੰਨ Baba Deep Singh ਸਾਹਿਬ ਜੀ ਦੇ ਦਰ 'ਤੇ ਚੁਪਹਿਰਾ ਸਾਹਿਬ ਕੱਟਦਾ, ਉਹਨਾਂ ਨੂੰ ਮੰਨਦਾ, ਉਹਨਾਂ ਦੇ ਅੱਗੇ ਮੈਂ ਝੋਲੀ ਅੱਡ ਕੇ ਅਰਦਾਸ ਬੇਨਤੀ ਕੀਤੀ ਸੀ ਤੇ ਧੰਨ ਧੰਨ Baba Deep Singh ਸ਼ਹੀਦਾਂ ਸਿੰਘਾਂ ਨੇ ਮੇਰੀ ਉਹ ਕੀਤੀ ਗਈ ਅਰਦਾਸ ਨੂੰ ਭਾਗ ਲਾਏ ਤੇ ਮੇਰਾ ਇੰਨਾ ਵੱਡਾ ਰੋਗ ਤੇ ਕਸ਼ਟ ਦੂਰ ਕੀਤਾ।
ਸੋ ਇਸ ਤਰ੍ਹਾਂ ਖਾਲਸਾ ਜੀ ਵੀਰ ਦੀ ਇੰਨੀ ਵੱਡੀ ਏਡਜ਼ ਦੀ ਬਿਮਾਰੀ ਜੋ ਕਿ 21 ਚੁਪਹਿਰਾ ਸਾਹਿਬ ਕੱਟਣ ਦੇ ਨਾਲ ਬਿਲਕੁਲ ਹੀ ਨਾਰਮਲ ਹੋ ਗਈ, ਟੈਸਟਾਂ ਦੇ ਵਿੱਚ ਕੁਝ ਆਇਆ ਹੀ ਨਹੀਂ। ਜਿਸ ਬਿਮਾਰੀ ਨੂੰ ਡਾਕਟਰ ਕਹਿੰਦੇ ਸੀ ਕਿ ਠੀਕ ਹੋਵੇਗੀ ਜਾਂ ਨਾ, ਕੁਝ ਕਹਿ ਨਹੀਂ ਸਕਦੇ। ਸੋ ਇਸੇ ਤਰ੍ਹਾਂ ਖਾਲਸਾ ਜੀ ਸ਼ਹੀਦਾਂ ਸਿੰਘਾਂ ਦੀ ਧੰਨ ਧੰਨ Baba Deep Singh ਸਾਹਿਬ ਜੀ ਦੀ ਕਿਰਪਾ ਹੁੰਦੀ ਏ ਤੇ ਉਹਨਾਂ ਦੀ ਕਿਰਪਾ ਦੇ ਸਦਕਾ ਖਾਲਸਾ ਜੀ ਇੰਨੀਆਂ ਸੰਗਤਾਂ ਜੋ ਹਰ ਐਤਵਾਰ ਨੂੰ ਚੁਪਹਿਰਾ ਸਾਹਿਬ ਕੱਟਦੀਆਂ ਨੇ, ਆਪਣੀ ਵਾਰਤਾ ਸਾਂਝੀ ਕਰਦੀਆਂ ਨੇ। ਤੁਸੀਂ ਇੱਕ ਵਾਰ ਖਾਲਸਾ ਜੀ ਧੰਨ ਧੰਨ Baba Deep Singh ਸਾਹਿਬ ਜੀ ਅੱਗੇ ਸੱਚੇ ਮਨ ਤੇ ਸ਼ਰਧਾ ਭਾਵਨਾ ਦੇ ਨਾਲ ਅਰਦਾਸ ਬੇਨਤੀ ਕਰਕੇ ਦੇਖੋ, ਤੁਹਾਡੀ ਅਰਦਾਸ ਬੇਨਤੀ ਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਸ਼ਹੀਦ ਸਿੰਘ ਕਿੰਨੀ ਜਲਦੀ ਸੁਣਦੇ ਨੇ, ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਵੇਗਾ। ਸੋ ਇਸ ਤਰ੍ਹਾਂ ਖਾਲਸਾ ਜੀ ਜਦੋਂ ਵੀ ਤੁਸੀਂ ਸ਼ਹੀਦਾਂ ਸਾਹਿਬ ਜਾਂਦੇ ਹੋ ਚੁਪਹਿਰਾ ਸਾਹਿਬ ਕੱਟਣ ਦੇ ਲਈ, ਜਾਂ ਤੁਸੀਂ ਕਿਸੇ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਜਾਂਦੇ ਹੋ, ਜਿਵੇਂ ਆਪਣੇ ਪਿੰਡ ਜਾਂ ਸ਼ਹਿਰ ਜਾਂ ਫਿਰ ਸ਼ਹੀਦਾਂ ਸਾਹਿਬ ਜਾ ਕੇ ਹੀ ਚੁਪਹਿਰਾ ਸਾਹਿਬ ਕੱਟਦੇ ਹੋ, ਤਾਂ ਖਾਲਸਾ ਜੀ ਜਿਵੇਂ ਨਿਸ਼ਾਨ ਸਾਹਿਬ ਹੁੰਦਾ ਹੈ, ਨਿਸ਼ਾਨ ਸਾਹਿਬ ਦੇ ਲਾਗੇ ਬੈਠ ਕੇ ਚੁਪਹਿਰਾ ਸਾਹਿਬ ਕੱਟਿਆ ਕਰੋ ਜਾਂ ਕਿਸੇ ਵੀ ਗੁਰਬਾਣੀ ਦਾ ਜਾਪ ਕਰਨਾ ਹੈ ਤੁਸੀਂ ਨਿਸ਼ਾਨ ਸਾਹਿਬ ਦੇ ਕੋਲ ਬੈਠ ਕੇ ਜ਼ਰੂਰ ਕਰਿਆ ਕਰੋ। ਕਿਉਂਕਿ ਖਾਲਸਾ ਜੀ ਆਪਾਂ ਅਕਸਰ ਹੀ ਆਪਣੇ ਬਜ਼ੁਰਗਾਂ ਤੋਂ ਜਾਂ ਘਰ ਦੇ ਵਿੱਚ ਵੱਡਿਆਂ ਤੋਂ ਸੁਣਦੇ ਹਾਂ ਤੇ ਕਈ ਵਾਰ ਆਪਾਂ ਨੇ ਕਥਾ ਦੇ ਵਿੱਚ ਵੀ ਸੁਣਿਆ ਏ ਕਿ ਨਿਸ਼ਾਨ ਸਾਹਿਬ ਦੇ ਲਾਗੇ ਸ਼ਹੀਦਾਂ ਸਿੰਘਾਂ ਦਾ ਪਹਿਰਾ ਹੁੰਦਾ ਏ। ਖਾਲਸਾ ਜੀ ਨਿਸ਼ਾਨ ਸਾਹਿਬ ਨੂੰ ਕਦੇ ਵੀ ਢੋਅ ਨਹੀਂ ਲਾਉਣੀ ਚਾਹੀਦੀ ਤੇ ਤੁਸੀਂ ਢੋਅ ਲਾ ਕੇ ਚੁਪਹਿਰਾ ਸਾਹਿਬ ਨਹੀਂ ਕੱਟਣਾ। ਵੈਸੇ ਤੁਸੀਂ ਨਿਸ਼ਾਨ ਸਾਹਿਬ ਦੇ ਲਾਗੇ ਬੈਠ ਕੇ ਕੱਟ ਸਕਦੇ ਹੋ, ਪਰ ਕਦੇ ਵੀ ਨਿਸ਼ਾਨ ਸਾਹਿਬ ਨੂੰ ਢੋਅ ਨਾ ਲਾਇਆ ਕਰੋ। ਇਸ ਕਰਕੇ ਖਾਲਸਾ ਜੀ ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਕੀਤੀ ਏ। ਜੇਕਰ ਤੁਸੀਂ ਗੁਰਦੁਆਰਾ ਸਾਹਿਬ ਜਾਂ ਸ਼ਹੀਦਾਂ ਸਾਹਿਬ ਜਾ ਕੇ ਕੱਟਦੇ ਹੋ ਜਾਂ ਕਿਸੇ ਵੀ ਗੁਰਬਾਣੀ ਦਾ ਜਾਪ ਕਰਦੇ ਹੋ, ਤਾਂ ਤੁਸੀਂ ਨਿਸ਼ਾਨ ਸਾਹਿਬ ਦੇ ਕੋਲ ਬੈਠ ਕੇ ਜ਼ਰੂਰ ਕਰਿਆ ਕਰੋ, ਭਾਵੇਂ ਇੱਕ ਜਪਜੀ ਸਾਹਿਬ ਹੀ ਕਰਿਆ ਕਰੋ, ਕਿਉਂਕਿ ਨਿਸ਼ਾਨ ਸਾਹਿਬ ਦੇ ਨੇੜੇ ਸ਼ਹੀਦਾਂ ਸਿੰਘਾਂ ਦਾ ਪਹਿਰਾ ਹੁੰਦਾ ਹੈ। ਸੋ ਖਾਲਸਾ ਜੀ ਇਹ ਸੀ ਆਪਣੀ ਅੱਜ ਦੀ ਵੀਡੀਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ ਤੇ ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ।
ਤੁਸੀਂ ਵੀ ਵੱਧ ਤੋਂ ਵੱਧ ਖਾਲਸਾ ਜੀ ਗੁਰਬਾਣੀ ਦੇ ਨਾਲ ਜੁੜੋ ਤੇ ਆਪਣੇ ਬੱਚਿਆਂ ਨੂੰ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੋੜੋ, ਤਾਂ ਜੋ ਕਿ ਉਹ ਗਲਤ ਰਸਤਿਆਂ ਤੋਂ ਹਟ ਕੇ ਗੁਰਬਾਣੀ ਦੇ ਨਾਲ ਜੁੜਨ ਤੇ ਗੁਰੂ ਵਾਲੇ ਬਣਨ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹੋਣਗੀਆਂ, ਖਿਮਾ ਬਖਸ਼ਣੀ ਖਾਲਸਾ ਜੀ। ਧੰਨ ਧੰਨ ਅਮਰ ਸ਼ਹੀਦ Baba Deep Singh ਸਾਹਿਬ ਜੀ ਸਰਬੱਤ ਦਾ ਭਲਾ ਕਰਨਾ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਧੰਨ ਧੰਨ ਅਮਰ ਸ਼ਹੀਦ Baba Deep Singh ਸਾਹਿਬ ਜੀ, ਤੁਹਾਡੇ ਦਰ ਆਈਆਂ ਸਾਰੀਆਂ ਹੀ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਆਪਣੇ ਬੱਚੇ ਬੱਚੀਆਂ ਦੇ ਕਾਰਜ ਸਫਲ ਕਰਨੇ। ਧੰਨ ਧੰਨ Baba Deep Singh ਸਾਹਿਬ ਜੀ ਸਭਨਾਂ ਦੇ ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ, ਸਭਨਾਂ ਦੇ ਘਰ ਹੱਸਦੇ ਵਸਦੇ ਰਹਿਣ। ਵਾਹਿਗੁਰੂ ਸੱਚੇ ਪਾਤਸ਼ਾਹ ਸਾਰੇ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ ਤੇ ਲੰਮੀਆਂ ਉਮਰਾਂ ਬਖਸ਼ਣੀਆਂ। ਸੋ ਖਾਲਸਾ ਜੀ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਿਉਂਕਿ ਇਹ ਵੀਡੀਓ ਬਣਾਉਣ ਦਾ ਮੇਨ ਮੋਟਿਵ ਇਹੀ ਹੁੰਦਾ ਹੈ ਕਿ ਆਪਾਂ ਜ਼ਿਆਦਾ ਤੋਂ ਜ਼ਿਆਦਾ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਨਾ ਹੈ, ਗੁਰੂ ਵਾਲੇ ਬਣਾਉਣਾ ਹੈ, ਤਾਂ ਜੋ ਕਿ ਕੋਈ ਦੁਖਿਆਰਾ ਵੀਰ ਭੈਣ ਜੋ ਗਲਤ ਰਸਤੇ ਤੇ ਚੱਲਦਾ ਹੈ ਉਸ ਨੂੰ ਸਿੱਧੇ ਰਸਤੇ ਤੇ ਲੈ ਕੇ ਆਉਣਾ ਹੈ ਕਿ ਉਹਦੇ ਲਈ ਸਹੀ ਕੀ ਹੈ, ਗਲਤ ਕੀ ਹੈ, ਉਸ ਨੂੰ ਆਪਾਂ ਇਹਨਾਂ ਵੀਡੀਓ ਦੇ ਰਾਹੀਂ ਦਿਖਾਉਣਾ ਹੈ। ਸੋ ਖਾਲਸਾ ਜੀ, ਜ਼ਰੂਰ ਵੀਡੀਓ ਨੂੰ ਸ਼ੇਅਰ ਕਰਿਓ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।